Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Kunwar Vijay Pratap ਜੀ ਨੇ ਆਪਣੀ ਮਰਜ਼ੀ ਨਾਲ ਆਮ ਆਦਮੀ ਪਾਰਟੀ 'ਚ ਜਾਣ ਦਾ ਫੈਸਲਾ ਲਿਆ। ਹਾਲਾਂਕਿ Kunwar Vijay Pratap ਸਿੰਘ ਉਦੋਂ ਕਾਂਗਰਸ 'ਚ ਵੀ ਆ ਸਕਦੇ ਸਨ। ਇਹ ਆਪਣੇ ਨਿੱਜੀ ਫੈਸਲੇ ਹਨ। ਕਈ ਵਾਰੀ ਨਿੱਜੀ ਫੈਸਲੇ ਜਿਹੜੇ ਗਲਤ ਹੋ ਜਾਂਦੇ ਹੈ, ਕਈ ਵਾਰੀ ਨਿੱਜੀ ਫੈਸਲੇ ਲਏ ਸਹੀ ਹੋ। ਆਦਮੀ ਪਾਰਟੀ ਨੇ ਤਾਂ ਕਹਿਣਾ ਹੀ ਕਹਿਣਾ ਹੈ। ਜਾਂ ਆਮ ਆਦਮੀ ਪਾਰਟੀ ਕੁਝ ਚੈਨਲਾਂ ਤੋਂ ਇਹ ਕਹਾਉਂਦੀ ਹੈ ਕਿ ਇਹ ਫੁੱਟ ਹੈ, ਫੁੱਟ ਹੈ, ਕਹੋ ਫੁੱਟ ਹੈ, ਕਿਉਂਕਿ ਪੈਕੇਜ।
Kunwar Vijay Pratap ਉਹ ਹਮੇਸ਼ਾ ਸਰਕਾਰ ਦੀ ਗਲਤ ਨੀਤੀਆਂ ਤੇ ਬੋਲਦੇ ਸੀ, ਉਹਨਾਂ ਨੂੰ ਵੀ ਪਾਰਟੀ ਚੋਂ ਤੇ ਕਿਹੜੇ ਪਾਸੇ ਜਾ ਰਹੀ ਹੈ ਪਾਰਟੀ? ਜੇ ਕੋਈ ਕੰਮ ਕਰਦਾ ਨਹੀਂ, ਜੇ ਨਹੀਂ ਕਰਦਾ,
ਦੇਖੋ, ਮੈਂ ਫੇਰ ਕੁੰਵਰ ਵਿਜੇ, ਮੈਂ ਆਪਣੀ ਪਾਰਟੀ ਬਾਰੇ ਦੱਸ ਸਕਦਾ, ਮੈਂ ਦੂਸਰੇ ਵਿਅਕਤੀ ਨੋ, ਉਹ ਸੁਖਪਾਲ ਜੀ ਦਾ ਆਪਣਾ ਨਿੱਜੀ ਦੌਰਾ ਹੋਏਗਾ।
ਕਿਉਂਕਿ ਕੱਲ ਸੁਖਪਾਲ ਖਹਿਰਾ ਮਿਲ ਕੇ ਗਏ।
ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ ਕੋਈ ਜਾਇਜ਼ ਹੈ ਜਾਂ ਕੋਈ ਨਜਾਇਜ਼ ਹੈ। Kunwar Vijay Pratap ਜੀ ਨੇ ਆਪਣੀ ਮਰਜ਼ੀ ਨਾਲ ਆਮ ਆਦਮੀ ਪਾਰਟੀ 'ਚ ਜਾਣ ਦਾ ਫੈਸਲਾ ਲਿਆ। ਹਾਲਾਂਕਿ Kunwar Vijay Pratap ਸਿੰਘ ਉਦੋਂ ਕਾਂਗਰਸ 'ਚ ਵੀ ਆ ਸਕਦੇ ਸਨ। ਇਹ ਆਪਣੇ ਨਿੱਜੀ ਫੈਸਲੇ ਹਨ। ਕਈ ਵਾਰੀ ਨਿੱਜੀ ਫੈਸਲੇ ਜਿਹੜੇ ਗਲਤ ਹੋ ਜਾਂਦੇ ਹੈ, ਕਈ ਵਾਰੀ ਨਿੱਜੀ ਫੈਸਲੇ ਲਏ ਸਹੀ ਹੋ ਜਾਂਦੇ ਹੈ। ਬਟ ਮੈਂ ਇਹੀ ਕਹਿਣਾ ਚਾਹਾਂਗਾ ਰਾਜਨੀਤਿਕ ਲੋਕਾਂ ਨੂੰ ਕਿ ਜਿਹੜਾ ਵਿਅਕਤੀ ਸਮੇਂ ਤੇ ਸਥਾਨ ਤੇ ਕਿਹੜੇ ਸਮੇਂ ਕੀ ਗੱਲ ਕਰਨੀ ਤੇ ਕਿਹੜੇ ਸਥਾਨ ਤੇ ਕੀ ਗੱਲ ਕਰਨੀ, ਕਿਹੜੀ ਸਮੇਂ ਕੀ ਹਿੱਟ ਕਰਨਾ, ਅਗਰ ਇਹ ਸਮਝ ਜਾਏਗਾ, ਉਹ ਚੰਗਾ ਰਾਜਨੇਤਾ ਔਰ ਇੱਕ ਪੋਲੀਟੀਸ਼ੀਅਨ ਹੋ ਸਕਦਾ ਹੈ, ਬੀ it anybody. ਸੋ ਪੁਰਾਣੇ ਜ਼ਮਾਨਿਆਂ ਦੇ ਵਿੱਚ ਜਿਹੜੇ ਲੀਡਰ ਸਨ, ਘਾਗ ਲੀਡਰ ਸਨ, ਜਿਨ੍ਹਾਂ ਨੇ ਕਈ ਕਈ ਸਾਲ ਇਸ ਪੰਜਾਬ 'ਚ ਆਪਣੀ ਪੈਂਠ ਬਣਾ ਕੇ ਰੱਖੀ, ਉਹ ਸਮੇਂ ਸੀਮਾ ਦੇਖ ਕੇ ਆਪਣੇ ਮੂੰਹ ਦੇ ਵਿੱਚ ਗੱਲ ਕਰਦੇ ਸਨ। ਅੱਜ ਕੱਲ੍ਹ ਤਾਂ ਫਿਰ ਸਾਰਾ ਕੰਮ ਠੀਕ ਹੀ ਹੈ।
ਲੇਕਿਨ
ਪਰ ਪਾਰਟੀ ਦੇ ਵਿੱਚ ਜਿਹੜੀ ਕਿਹਾ ਜਾਂਦਾ ਕਿ ਦੋ ਫਾੜ ਹੈ ਪਾਰਟੀ, ਅੱਜ ਦੀ ਜੇ ਗੱਲ ਕੀਤੀ ਜਾਵੇ, ਅੱਜ ਹੀ ਇੱਕ ਰੈਲੀ ਸੀ, ਰੈਲੀ ਸੀ ਅੱਜ ਇੱਕ, ਅੱਜ ਰੈਲੀ ਕੈਂਸਲ ਹੋਈ ਹੈ ਕੁਝ।
ਕਿਹਾ ਜਾ ਰਿਹਾ ਕਿ ਪੰਜ ਪੰਜ ਮੁੱਖ ਮੰਤਰੀ ਕਹਿੰਦੇ ਤੁਹਾਡੇ ਚਿਹਰੇ ਹੈ ਜੀ ਇੱਥੇ ਕਾਂਗਰਸ ਦੇ।
ਇਹ ਪਾਰਟੀ ਦੇ ਵਿੱਚ ਜਿਹੜੀ ਫੁੱਟ ਦੀ ਗੱਲ ਹੈ, ਇਹ ਤੁਸੀਂ ਕਹਿੰਦੇ ਹੋ ਮੀਡੀਆ ਵਾਲੇ, ਜਾਂ ਇਹ ਆਮ ਆਦਮੀ, ਯਾਰ ਆਮ ਆਦਮੀ ਪਾਰਟੀ ਨੇ ਤਾਂ ਕਹਿਣਾ ਹੀ ਕਹਿਣਾ ਹੈ।
ਨਹੀਂ, ਆਮ ਆਦਮੀ ਪਾਰਟੀ ਵੀ ਕਹਿੰਦੀ ਹੈ ਜੀ।
ਜਾਂ ਆਮ ਆਦਮੀ ਪਾਰਟੀ ਕੁਝ ਚੈਨਲਾਂ ਤੋਂ ਇਹ ਕਹਾਉਂਦੀ ਹੈ ਕਿ ਇਹ ਫੁੱਟ ਹੈ, ਫੁੱਟ ਹੈ, ਕਹੋ ਫੁੱਟ ਹੈ, ਕਿਉਂਕਿ ਪੈਕੇਜ ਅੱਛੇ ਹੈ। ਵੱਡੇ ਚੈਨਲਸ ਦੀ ਗੱਲ ਕਰਦਾ ਮੈਂ, ਛੋਟੇ ਥੋੜੇ ਗੁੱਸੇ ਨਾ ਹੋਇਓ। ਲੇਕਿਨ ਫੁੱਟ ਕਿੱਥੇ ਹੈ? ਕਾਂਗਰਸ ਪਾਰਟੀ ਪੰਜਾਬ ਦੇ ਇਸ਼ੂਜ਼ ਤੇ, ਦਲਵੀ ਸਾਹਿਬ, ਪੰਜਾਬ ਕੇ ਮੁੱਦੋਂ ਪਰ, ਪੰਜਾਬ ਦੇ ਲੋਕਾਂ ਦੇ ਲਈ ਤੇ ਪੰਜਾਬੀਅਤ ਵਾਸਤੇ ਅਸੀਂ ਸਾਰੇ ਆਪਣੇ ਇੰਟਰਸਟ ਛੱਡ ਕੇ ਇਕੱਠੇ ਹਾਂ ਔਰ ਕਾਂਗਰਸ ਪਾਰਟੀ ਦਾ ਰਾਜ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਬਣ ਜਾ ਰਿਹਾ। ਮਤ ਸਮਝੋ ਤੁਸੀਂ ਕੋਈ ਬਾਈ ਇਲੈਕਸ਼ਨ ਜਿੱਤ ਗਏ ਹੋ ਤਾਂ ਤੁਹਾਡਾ ਰਾਜ ਆ ਜਾਏਗਾ। ਬਾਈ ਇਲੈਕਸ਼ਨ ਸਰਕਾਰਾਂ ਜਿੱਤੀ ਜਾਂਦੀਆਂ ਨੇ, ਬਾਈ ਇਲੈਕਸ਼ਨ ਸਰਕਾਰਾਂ ਜਿੱਤੀ ਜਾਂਦੀਆਂ ਨੇ, ਲੇਕਿਨ ਜਨਰਲ ਇਲੈਕਸ਼ਨ ਪਾਰਲੀਮੈਂਟ ਦੇ ਨੇ 7 ਸੀਟਾਂ ਜਿਤਾ ਕੇ ਇਹ ਗੱਲ ਦੱਸਦੀ ਸੀ ਕਿ ਕਾਂਗਰਸ ਪਾਰਟੀ 2027 ਦੇ ਵਿੱਚ ਵੱਡੇ ਮਜ਼ਬੂਤੀ ਦੇ ਨਾਲ ਪੰਜਾਬ 'ਚ ਸਰਕਾਰ ਬਣਾਏਗੀ।
ਬਾਈ ਇਲੈਕਸ਼ਨ ਆ ਰਹੀ ਜੀ।